ਮਨਜੀਤ ਦੇ ਘਰ ਛੱਡ ਜਾਣ ਤੋਂ ਅਗਲੇ ਦਿਨ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ। ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕਹੇ ਉਹ ਪੇਕਿਆਂ ਨੂੰ ਚਲੀ ਗਈ ਹੈ, ਕੋਈ ਕਹੇ ਕਿਸੇ ਨੇ ਉਹਨੂੰ ਤੇ ਕੁਲਵੰਤ ਨੂੰ ਮਾਰ ਦਿੱਤਾ ਹੈ ਤੇ ਕੋਈ ਕਹੇ ਉਹ ਕਿਸੇ ਨਾਲ ਨਿਕਲ ਗਈ ਹੈ। ਨੰਬਰਦਾਰ ਨੇ ਜਵੰਦੀ ਨੂੰ ਭੇਜ ਕੇ ਮਨਜੀਤ ਦੇ ਪੇਕਿਆਂ ਤੋਂ ਪਤਾ ਮੰਗਾਇਆ। ਉਹ ਉੱਥੇ ਗਈ ਹੁੰਦੀ ਤਾਂ ਕੋਈ ਸੰਧਕ ਨਿਕਲਦੀ। ਇਸ ਖ਼ਬਰ ਨੇ ਮਨਜੀਤ ਦੀ ਮਾਂ ਦੇ ਅੰਦਰ ਨਵੇਂ ਸਿਰਿਓਂ ਅੱਗ ਬਾਲ ਦਿੱਤੀ। ਉਹ ਕਈ ਦਿਨ ਰੋਂਦੀ ਪਿੱਟਦੀ ਤੇ ਧੀ ਦਾ ਨਾਂ ਲੈ ਲੈ ਵੈਣ ਪਾਉਂਦੀ ਰਹੀ। ਇੱਕ ਦਿਨ ਮਨਜੀਤ ਦੇ ਪਿਓ ਨੇ ਖਿੱਝ ਕੇ ਕਿਹਾ, ਮੈਂ ਤੈਨੂੰ ਕਿੰਨੀ ਵਾਰ ਕਹਿ ਚੁੱਕਾਂ ਭਈ ਤੂੰ ਮੇਰੇ ਕੋਲ ਉਹਦਾ ਨਾਂ ਨਾ ਲਿਆ ਕਰ। ਤੇਰੇ ਘਰ ਨਾਲੋਂ ਉਹਨੂੰ ਕੋਈ ਹੋਰ ਘਰ ਚੰਗਾ ਲੱਗਾ ਤਾਂ ਉਹ ਉੱਧਰ ਚਲੀ ਗਈ ਨਾ। ਤੁਸਾਂ ਹੀ ਉਸ ਨਿਕਰਮਣ ਤੋਂ ਇਸ ਘਰ ਦੇ ਬੂਹੇ ਬੰਦ ਕਰ ਲਏ। ਪੱਥਰ ਦਾ ਜੇਰਾ ਏ ਤੁਹਾਡਾ। ਉਹਦਾ ਸੁਹਾਗ ਮਰਿਆ ਵੇਖ ਕੇ ਵੀ ਤੁਹਾਨੂੰ ਤਰਸ ਨਾ ਆਇਆ। ਤੁਸਾਂ ਉਸ ਵੇਲੇ ਵੀ ਆਖ ਘੱਲਿਆ ਕਿ ਉਹ ਮੇਰੇ ਘਰ ਪੈਰ ਨਾ ਧਰੇ। ਦੁੱਖਾਂ ਵਿੱਧੀ ਮਾਂ ਅੱਜ ਪਹਿਲੇ ਦਿਨ ਪਤੀ ਦੇ ਸਾਹਮਣੇ ਬੋਲੀ, ਤੂੰ ਉਹਨੂੰ ਨਾਲ ਲੈ ਆਂਦਾ ਸੀ ਤੇ ਮੈਂ ਘਰ ਨਹੀਂ ਸੀ ਵੜਨ ਦਿੱਤਾ। ਪੱਥਰ ਦਾ ਦਿਲ ਵੀ ਅੰਤ ਨਰਮ ਹੋ ਗਿਆ। ਮੇਰਾ ਕੋਈ ਘਰ ਹੁੰਦਾ ਤਾਂ ਮੈਂ ਨਾਲ ਲੈ ਆਉਂਦੀ ਨਾ। ਜਨਾਨੀ ਦਾ ਤਾਂ ਰੱਬ ਨੇ ਬਣਾਇਆ ਹੀ ਕੁਛ ਨਾ। ਇਸ ਤੋਂ ਅੱਗੇ ਬੱਸ ਆਹੀਂ ਤੇ ਹੌਂਕੇ ਰਹਿ ਗਏ। ਅਬਲਾ ਦੇ ਦੁੱਖ ਅੱਗੇ ਮਰਦ ਹਠ ਹਾਰ ਗਿਆ, ਪਰ ਵੇਲਾ ਲੰਘਾ ਕੇ। ਸਾਰੇ ਅੰਗਾਂ ਸਾਕਾਂ ਦੇ ਭਾਲ ਕੀਤਿਆਂ ਵੀ ਮਨਜੀਤ ਦਾ ਕੋਈ ਪਤਾ ਨਾ ਲੱਗਾ ਤਾਂ ਨੰਬਰਦਾਰ ਨੇ ਇਸ ਘਟਨਾ ਦੀ ਥਾਣੇ ਜਾ ਰਿਪੋਰਟ ਲਿਖਵਾਈ। ਪੁਲਿਸ ਨੇ ਤਾਰੂ ਨੂੰ ਸ਼ੁਬੇ ਵਿੱਚ ਪਕੜ ਲਿਆ। ਬਹੁਤੇ ਲੋਕਾਂ ਦਾ ਵੀ ਤਾਰੂ ਉੱਤੇ ਹੀ ਸ਼ੱਕ ਸੀ, ਪਰ ਕਿਸੇ ਗੱਲ ਦਾ ਵੀ ਕੋਈ ਪੱਕਾ ਸਬੂਤ ਨਾ ਹੋਣ ਕਰਕੇ ਦੋ ਮਹੀਨੇ ਖੱਜਲ ਖੁਆਰ ਕਰਕੇ ਪੁਲਿਸ ਨੇ ਤਾਰੂ ਨੂੰ ਛੱਡ ਦਿੱਤਾ। ਕਹਿੰਦੇ ਨੇ ਖੂਹ ਪਈ ਇੱਟ ਸੁੱਕੀ ਨਹੀਂ ਨਿਕਲਦੀ। ਤਾਰੂ ਦੀ ਦੋ ਕੁ ਮਾਹ ਜ਼ਮੀਨ ਇਸੇ ਰੇੜਕੇ ਵਿੱਚ ਵਿਕ ਗਈ। ਚੰਦੋ ਦੇ ਮਰਨ ਪਿੱਛੋਂ ਅੱਧੀ ਜ਼ਮੀਨ ਮਨਜੀਤ ਦੇ ਨਾਂ ਤੇ ਅੱਧੀ ਕੁਲਵੰਤ ਦੇ ਨਾਂ ਲੱਗ ਗਈ ਸੀ। ਮਨਜੀਤ ਜਾਣ ਤੋਂ ਕੁਝ ਦਿਨ ਪਹਿਲਾਂ ਸਾਰੀ ਜ਼ਮੀਨ ਨੰਬਰਦਾਰ ਨੂੰ ਅਠਾਰਾਂ ਸਾਲ ਵਾਸਤੇ ਠੇਕੇ ਤੇ ਦੇ ਗਈ ਸੀ। ਨੰਬਰਦਾਰ ਨੇ ਰਜਿਸਟਰਾਰ ਦੇ ਸਾਹਮਣੇ ਨਕਦ ਠੇਕਾ ਤਾਰ ਕੇ ਪਟੇ ਦੀ ਰਜਿਸਟਰੀ ਕਰਾ ਲਈ ਸੀ। ਤਾਰੂ ਤੇ ਨੰਬਰਦਾਰ ਵਿੱਚ ਜ਼ਮੀਨ ਦਾ ਝਗੜਾ ਪਿਆ ਤਾਂ ਇਸ ਰਜਿਸਟਰੀ ਨੇ ਹੀ ਨੰਬਰਦਾਰ ਦੇ ਹੱਕ ਵਿੱਚ ਫੈਸਲਾ ਦਿੱਤਾ। ਅੰਤ ਮਨਜੀਤ ਦੀ ਜ਼ਮੀਨ ਸਾਰੀ ਨੰਬਰਦਾਰ ਦੇ ਕਬਜ਼ੇ ਵਿੱਚ ਰਹੀ ਤੇ ਘਰ ਉੱਤੇ ਤਾਰੂ ਮੱਲ ਮਾਰ ਬੈਠਾ। ਅਮਲੀ ਤੌਰ ਤੇ ਲੋਕ ਅਠਾਰਾਂ ਸਾਲ ਵਾਸਤੇ ਮਨਜੀਤ ਤੇ ਕੁਲਵੰਤ ਨੂੰ ਭੁੱਲ ਗਏ। ਮੈਂਟਗੁਮਰੀ ਸ਼ਹਿਰ ਵਿੱਚ ਸਿੰਘ ਸਭਾ ਗੁਰਦੁਆਰੇ ਦੀ ਥਾਂ ਬੜੀ ਖੁੱਲ੍ਹੀ ਸੀ। ਅਹਾਤੇ ਦੇ ਵਿਚਕਾਰ ਬੜਾ ਸੁੰਦਰ ਪ੍ਰਕਾਸ਼ ਅਸਥਾਨ ਸੀ। ਉਹਦੇ ਸਾਹਮਣੇ ਪਾਸੇ ਖੁੱਲ੍ਹਾ ਵਿਹੜਾ ਸੀ, ਜਿੱਥੇ ਗੁਰਪੁਰਬਾਂ ਦੇ ਦੀਵਾਨ ਸਜਿਆ ਕਰਦੇ ਸਨ। ਸਾਰੇ ਅਹਾਤੇ ਦਾ ਲਹਿੰਦੇ ਪਾਸੇ ਵੱਲ ਸੜਕ ਉੱਤੇ ਖੁੱਲ੍ਹਾ ਦਰਵਾਜ਼ਾ ਸੀ।
ਦਰਵਾਜ਼ੇ ਦੇ ਦੋਹੀਂ ਪਾਸੇ ਜੋੜੇ ਰੱਖਣ ਵਾਲੇ ਕਮਰੇ ਸਨ। ਦੱਖਣ ਦੀ ਬਾਹੀ ਜੋੜਿਆਂ ਵਾਲੇ ਕਮਰੇ ਦੇ ਨਾਲ ਮੋਦੀਖਾਨਾ ਸੀ। ਉਸ ਤੋਂ ਅੱਗੇ ਦੋ ਕਮਰੇ ਗ੍ਰੰਥੀ ਵਾਸਤੇ ਤੇ ਉਸ ਦੇ ਨਾਲ ਲੰਗਰ ਸਥਾਨ ਸੀ। ਇਸ ਬਾਹੀ ਦੇ ਵਿਚਕਾਰਲੇ ਹਿੱਸੇ ਵਿੱਚ ਪ੍ਰਕਾਸ਼ ਸਥਾਨ ਦੇ ਬਰਾਬਰ ਖੂਹ ਉੱਤੇ ਇਸ਼ਨਾਨ ਕਰਨ ਲਈ ਟੂਟੀਆਂ ਦਾ ਬੜਾ ਸੁੰਦਰ ਪ੍ਰਬੰਧ ਸੀ। ਉਸ ਤੋਂ ਅੱਗੇ ਦਫ਼ਤਰ ਤੇ ਲਾਇਬ੍ਰੇਰੀ ਦੇ ਕਮਰੇ ਸਨ। ਪ੍ਰਕਾਸ਼ ਸਥਾਨ ਦੇ ਚੜ੍ਹਦੇ ਪਾਸੇ ਇੱਕ ਹੋਰ ਖੁੱਲ੍ਹਾ ਮੈਦਾਨ ਸੀ। ਉਸ ਤੋਂ ਬਾਹਰਲੀ ਬਾਹੀ ਸਰਾਂ ਦੇ ਕਮਰੇ ਸਨ। ਗੁਰਦੁਆਰੇ ਦੀ ਪਹਾੜ ਦੀ ਬਾਹੀ ਗੁਰੂ ਨਾਨਕ ਕੰਨਿਆ ਪਾਠਸ਼ਾਲਾ ਦੇ ਕਮਰਿਆਂ ਦੀ ਲੰਮੀ ਪਾਲ ਸੀ, ਜਿਸ ਵਿੱਚ ਚਾਰ ਪੰਜ ਸੌ ਬੱਚੀਆਂ ਪੰਜਾਬੀ ਪੜ੍ਹਦੀਆਂ ਸਨ। ਇਸ ਗੁਰਦੁਆਰੇ ਦਾ ਪ੍ਰਧਾਨ ਸੀ ਬਾਬਾ ਸਾਧੂ ਸਿੰਘ। ਰੱਬ ਨੇ ਹਰ ਗੱਲੇ ਚੰਗਾ ਭਾਗ ਲਾਇਆ ਸੀ ਉਹਨੂੰ। ਉਹਦਾ ਵੱਡਾ ਪੁੱਤਰ ਸਰਦਾਰ ਹਰਜੀਤ ਸਿੰਘ ਇੰਦੌਰ ਰਹਿੰਦਾ ਸੀ। ਉਹ ਜੰਗਲ ਦੇ ਠੇਕੇ ਲਿਆ ਕਰਦਾ ਸੀ। ਉੱਥੇ ਉਹ ਚੰਗੇ ਮਾਲਦਾਰ ਸਿੱਖਾਂ ਵਿੱਚੋਂ ਗਿਣਿਆ ਜਾਂਦਾ ਸੀ। ਬਾਬਾ ਸਾਧੂ ਸਿੰਘ ਦਾ ਛੋਟਾ ਪੁੱਤਰ ਸਰਦਾਰ ਦਲਜੀਤ ਸਿੰਘ ਲਾਹੌਰ ਸੁਪਰਡੈਂਟ ਪੁਲਿਸ ਸੀ। ਸਾਰਿਆਂ ਤੋਂ ਛੋਟੀ ਬਾਬਾ ਸਾਧੂ ਸਿੰਘ ਦੀ ਲੜਕੀ ਸੁਰਜੀਤ ਕੌਰ ਸੀ, ਜੋ ਪੱਤੋਕੀ ਇੱਕ ਚੰਗੇ ਘਰ ਵਿਆਹੀ ਹੋਈ ਸੀ। ਸੁਰਜੀਤ ਤੋਂ ਵੱਡੀ ਮਨਜੀਤ ਸੀ, ਜੋ ਦਸ ਸਾਲ ਦੀ ਉਮਰ ਵਿੱਚ ਚਲਾਣਾ ਕਰ ਗਈ ਸੀ। ਇੰਨਾ ਸੁੱਖ ਹੁੰਦਿਆਂ ਵੀ ਮਾਈ ਦਇਆ ਕੌਰ ਨੂੰ ਉਹ ਭੁੱਲੀ ਨਹੀਂ ਸੀ। ਧੀਆਂ ਪੁੱਤਰ ਸਾਰੇ ਥਾਉਂ ਥਾਈਂ ਦੂਰ ਹੋਣ ਕਰਕੇ ਉਹ ਆਪਣੇ ਕੋਲ ਦਲਜੀਤ ਸਿੰਘ ਦੀ ਪੰਜਾਂ ਵਰ੍ਹਿਆਂ ਦੀ ਲੜਕੀ ਅਮਰਜੀਤ ਨੂੰ ਰੱਖਦੇ ਸਨ। ਚੰਗੀ ਖੁੱਲ੍ਹੀ ਕੋਠੀ ਵਿੱਚ ਉਹ ਪਰਿਵਾਰ ਦੀਆਂ ਤਿੰਨ ਜਿੰਦਾਂ ਤੇ ਦੋ ਨੌਕਰ ਰਹਿੰਦੇ ਸਨ। ਮਨਜੀਤ ਦੋ ਦਿਨ ਬਾਬਾ ਸਾਧੂ ਸਿੰਘ ਕੇ ਘਰ ਰਹੀ। ਓਨੇ ਦਿਨੀਂ ਸੁਰਜੀਤ ਵੀ ਪੇਕੇ ਆਈ ਹੋਈ ਸੀ। ਉਹ ਬੜੇ ਨਿੱਘੇ ਪਿਆਰ ਨਾਲ ਮਿਲੀ। ਉਹ ਹਰ ਵੇਲੇ ਮਨਜੀਤ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਰਹਿੰਦੀ। ਉਹਦੀ ਹਰ ਕਹਿਣੀ ਵਿੱਚੋਂ ਭੈਣਾਂ ਵਾਲਾ ਸਨੇਹ ਟਪਕਦਾ ਸੀ। ਸਹੁਰਿਆਂ ਨੂੰ ਤੁਰਨ ਲੱਗੀ ਉਹ ਘੁੱਟ ਕੇ ਮਨਜੀਤ ਨੂੰ ਮਿਲੀ। ਮਾਈ ਦਇਆ ਕੌਰ ਨੇ ਦੋਹਾਂ ਦੇ ਸਿਰ 'ਤੇ ਹੱਥ ਧਰ ਕੇ ਅਸੀਸ ਦਿੱਤੀ, ਮੈਂ ਚਾਹੁੰਦੀ ਆਂ ਧੀਓ, ਤੁਸੀਂ ਸਦਾ ਸਕੀਆਂ ਭੈਣਾਂ ਬਣ ਕੇ ਰਹੋ। ਤੀਸਰੇ ਦਿਨ ਬਾਬਾ ਸਾਧੂ ਸਿੰਘ ਨੇ ਕਮੇਟੀ ਨੂੰ ਕਹਿ ਕੇ ਮਨਜੀਤ ਨੂੰ ਕੰਨਿਆ ਪਾਠਸ਼ਾਲਾ ਵਿੱਚ ਅਧਿਆਪਕਾ ਲਾ ਦਿੱਤਾ। ਇੱਕ ਦੋ ਮੈਂਬਰਾਂ ਨੇ ਉਹਦੀ ਥੋੜ੍ਹੀ ਵਿੱਦਿਆ 'ਤੇ ਇਤਰਾਜ਼ ਕੀਤਾ, ਫਿਰ ਵੀ ਉਹਨੂੰ ਇੱਕ ਨਿਆਸਰੀ ਸਿੱਖ ਦੇਵੀ ਨੂੰ ਆਸਰਾ ਦੇ ਦਿੱਤਾ ਗਿਆ। ਤਨਖਾਹ ਭਾਵੇਂ ਪੰਜੀ ਰੁਪਏ ਮਹੀਨਾ ਨਿਯਤ ਹੋਈ, ਪਰ ਮਨਜੀਤ ਇੰਨੇ 'ਤੇ ਹੀ ਖੁਸ਼ ਸੀ ਕਿ ਉਹਨੂੰ ਸਿਰ ਲੁਕਾਉਣ ਵਾਸਤੇ ਚੰਗਾ ਟਿਕਾਣਾ ਮਿਲ ਗਿਆ ਸੀ। ਕੁਝ ਦਿਨ ਮਨਜੀਤ ਨੇ ਬਾਬਾ ਸਾਧੂ ਸਿੰਘ ਦੇ ਘਰ ਹੋਰ ਕੱਟੇ, ਫਿਰ ਉਹਨੇ ਸੱਤ ਰੁਪਏ ਮਹੀਨਾ ਕਿਰਾਏ 'ਤੇ ਇੱਕ ਵੱਖਰਾ ਮਕਾਨ ਲੈ ਲਿਆ। ਉਹਨੂੰ ਦੂਜੀ ਜਮਾਤ ਪੜ੍ਹਾਉਣ ਵਾਸਤੇ ਲਾਇਆ ਗਿਆ। ਇਹ ਭਾਵੇਂ ਉਹਦੇ ਵਾਸਤੇ ਨਵਾਂ ਤਜਰਬਾ ਸੀ, ਪਰ ਪੰਜ ਸੱਤ ਦਿਨ ਵਿੱਚ ਹੀ ਉਹਨੇ ਆਪਣਾ ਕੰਮ ਚੰਗੀ ਤਰ੍ਹਾਂ ਸੰਭਾਲ ਲਿਆ। ਉਹਦੇ ਪਿਆਰ ਭਰੇ ਵਰਤਾਓ ਨੇ ਥੋੜ੍ਹੇ ਸਮੇਂ ਵਿੱਚ ਹੀ ਬੱਚੀਆਂ ਨੂੰ ਆਪਣੇ ਨੇੜੇ ਕਰ ਲਿਆ। ਜਿੱਥੇ ਦੂਜੀਆਂ ਅਧਿਆਪਕਾਵਾਂ ਵਿਦਿਆਰਥਣਾਂ ਨੂੰ ਝਿੜਕਦੀਆਂ ਮਾਰਦੀਆਂ, ਉੱਥੇ ਉਹ ਸਦਾ ਪਿਆਰ ਪੁਚਕਾਰ ਕੇ ਕੰਮ ਲੈਂਦੀ। ਦਿਨੋਂ ਦਿਨ ਉਹਦੀ ਜਮਾਤ ਪੜ੍ਹਾਈ ਵਿੱਚ ਚੰਗੀ ਹੁੰਦੀ ਜਾਂਦੀ।
ਪੰਜੀ ਰੁਪਏ ਵਿੱਚ ਗੁਜ਼ਾਰਾ ਕਰਨਾ ਬੜਾ ਔਖਾ ਸੀ। ਉਹਨੇ ਆਮਦਨ ਦਾ ਇੱਕ ਹੋਰ ਵਸੀਲਾ ਨਾਲ ਬਣਾ ਲਿਆ। ਘਰੋਂ ਕੁਝ ਪੈਸੇ ਲੈ ਕੇ ਆਈ ਸੀ। ਉਹਨੇ ਕੱਪੜੇ ਸਿਉਣ ਦੀ ਨਵੀਂ ਮਸ਼ੀਨ ਖਰੀਦ ਲਈ। ਕੰਮ ਉਹਨੂੰ ਮਾਤਾ ਦਇਆ ਕੌਰ ਦੀ ਮਦਦ ਨਾਲ ਬਥੇਰਾ ਮਿਲ ਜਾਂਦਾ ਸੀ। ਦਿਨੇ ਉਹ ਕੰਨਿਆ ਪਾਠਸ਼ਾਲਾ ਵਿੱਚ ਪੜ੍ਹਾਉਂਦੀ ਤੇ ਅੱਧੀ ਰਾਤ ਤੱਕ ਬਹਿ ਕੇ ਕੱਪੜੇ ਸਿਉਂਦੀ ਰਹਿੰਦੀ। ਤਿੰਨਾਂ ਮਹੀਨਿਆਂ ਪਿੱਛੋਂ ਮਨਜੀਤ ਦੀ ਤਨਖਾਹ ਵਿੱਚ ਦਸ ਰੁਪਏ ਵਾਧਾ ਕਰਦਿਆਂ ਪ੍ਰਧਾਨ ਸਾਹਿਬ ਨੇ ਕਿਹਾ, ਬੇਟਾ, ਅਸੀਂ ਤੈਨੂੰ ਧਰਮ ਦੀ ਧੀ ਕਹਿ ਚੁੱਕੇ ਆਂ। ਸਾਥੋਂ ਜੋ ਮਦਦ ਹੋਵੇਗੀ ਕਰਾਂਗੇ, ਪਰ ਤੈਨੂੰ ਆਪ ਵੀ ਕੁਝ ਉੱਦਮ ਕਰਨਾ ਪਵੇਗਾ। ਦੱਸੋ ਪਿਤਾ ਜੀ। ਮਨਜੀਤ ਪ੍ਰਧਾਨ ਸਾਹਿਬ ਨੂੰ ਪਿਤਾ ਕਹਿ ਕੇ ਬੁਲਾਇਆ ਕਰਦੀ ਸੀ। ਮੈਂ ਤੁਹਾਡੀ ਸਹਾਇਤਾ ਨਾਲ ਸਭ ਕੁਝ ਕਰ ਲਵਾਂਗੀ। ਅਸੀਂ ਚਾਹੁੰਦੇ ਹਾਂ ਤੂੰ ਗਿਆਨੀ ਪਾਸ ਕਰ ਲਵੇਂ। ਇਸ ਤਰ੍ਹਾਂ ਤੇਰੀ ਤਨਖਾਹ ਤੇ ਪਦਵੀ ਦੋਹਾਂ 'ਚ ਵਾਧਾ ਹੋ ਜਾਏਗਾ। ਮੈਂ ਕਰ ਲਵਾਂਗੀ ਜੀ, ਤੁਸੀਂ ਮੈਨੂੰ ਕਿਤਾਬਾਂ ਮੰਗਾ ਦਿਓ। ਕਿਤਾਬਾਂ ਕੁਛ ਤਾਂ ਲਾਇਬ੍ਰੇਰੀ ਵਿੱਚ ਹਨ ਤੇ ਬਾਕੀ ਮੰਗਾ ਲਵਾਂਗੇ। ਜਿਹੜੇ ਗਿਆਨੀ ਜੀ ਕੁਛ ਦਿਨਾਂ ਤੋਂ ਇੱਥੇ ਕਥਾ ਕਰ ਰਹੇ ਨੇ, ਸੁਣਿਆ ਏ ਉਹ ਪਿੱਛੇ ਗੁੱਜਰਾਂ ਵਾਲੇ ਗਿਆਨੀ ਪੜ੍ਹਾਉਂਦੇ ਆਏ ਨੇ। ਅੱਜ ਉਹਨਾਂ ਨਾਲ ਵਿਚਾਰ ਕਰਕੇ ਅਸੀਂ ਇੱਕ ਸਾਲ ਉਹਨਾਂ ਨੂੰ ਅਟਕਾ ਲੈਣਾ ਚਾਹੁੰਦੇ ਹਾਂ। ਹੋਰ ਵੀ ਕੁਛ ਲੜਕੇ ਲੜਕੀਆਂ ਗਿਆਨੀ ਪਾਸ ਕਰਨਾ ਚਾਹੁੰਦੇ ਨੇ। ਤੁਹਾਡੀ ਸਲਾਹ 'ਤੇ ਚੱਲ ਕੇ ਮੇਰੀ ਜ਼ਿੰਦਗੀ ਚੰਗੀ ਬਣਦੀ ਜਾਏਗੀ। ਮਾਪਿਆਂ ਦੇ ਥਾਂ ਤੁਸੀਂ ਹੀ ਮੇਰੇ ਸਿਰ 'ਤੇ ਹੋ। ਮਨਜੀਤ ਨੇ ਧੰਨਵਾਦ ਵਜੋਂ ਸਿਰ ਝੁਕਾ ਦਿੱਤਾ। ਹੁਣ ਮਨਜੀਤ ਦੀਆਂ ਜ਼ਿੰਮੇਵਾਰੀਆਂ ਵਿੱਚ ਇੱਕ ਹੋਰ ਕੰਮ ਦਾ ਵਾਧਾ ਹੋ ਗਿਆ। ਉਹਨੇ ਗਿਆਨੀ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਪਾਠਸ਼ਾਲਾ ਤੋਂ ਆਉਂਦਿਆਂ ਹੀ ਉਹ ਗਿਆਨੀ ਸਰਦੂਲ ਸਿੰਘ ਕੋਲ ਪੜ੍ਹਨ ਚਲੀ ਜਾਂਦੀ। ਪਾਠਸ਼ਾਲਾ ਦੀਆਂ ਦੋ ਅਧਿਆਪਕਾਵਾਂ ਹੋਰ ਵੀ ਉਹਦੇ ਨਾਲ ਪੜ੍ਹਨ ਲੱਗ ਪਈਆਂ ਸਨ। ਪੰਜ ਲੜਕੀਆਂ ਸ਼ਹਿਰ ਵਿੱਚੋਂ ਆ ਗਈਆਂ। ਇਸ ਤਰ੍ਹਾਂ ਗਿਆਨੀ ਪੜ੍ਹਨ ਵਾਲੀਆਂ ਅੱਠ ਵਿਦਿਆਰਥਣਾਂ ਹੋ ਗਈਆਂ। ਮਨਜੀਤ ਦਾ ਸਮਾਂ ਇਸ ਤਰ੍ਹਾਂ ਵੰਡਿਆ ਗਿਆ। ਛੇ ਘੰਟੇ ਉਹ ਪਾਠਸ਼ਾਲਾ ਵਿੱਚ ਪੜ੍ਹਾਉਂਦੀ, ਢਾਈ ਤਿੰਨ ਘੰਟੇ ਉਹ ਮਸ਼ੀਨ 'ਤੇ ਕੱਪੜੇ ਸਿਉਂਦੀ। ਇੰਨਾ ਕੁ ਚਿਰ ਉਹਨੂੰ ਘਰ ਦਾ ਕੰਮ ਕਰਦਿਆਂ ਲੱਗ ਜਾਂਦਾ। ਬਾਕੀ ਵਕਤ ਵਿੱਚੋਂ ਉਹਨੂੰ ਗਿਆਨੀ ਦੇ ਇਮਤਿਹਾਨ ਵਾਸਤੇ ਤਿਆਰੀ ਕਰਨੀ ਪੈਂਦੀ। ਸੌਣ ਵਾਸਤੇ ਉਹਨੂੰ ਮਸਾਂ ਪੰਜ ਘੰਟੇ ਸਮਾਂ ਮਿਲਦਾ। ਤੇ ਕੁਲਵੰਤ, ਉਹ ਹਰ ਵੇਲੇ ਮਨਜੀਤ ਦੇ ਗਲ ਦਾ ਹਾਰ ਬਣਿਆ ਰਹਿੰਦਾ। ਸਵੇਰੇ ਉਹਦੇ ਸੁੱਤਿਆਂ ਹੀ ਮਨਜੀਤ ਨਹਾ ਧੋ ਕੇ ਸ਼ਾਹ ਵੇਲਾ ਤਿਆਰ ਕਰ ਲੈਂਦੀ। ਫਿਰ ਕੁਲਵੰਤ ਨੂੰ ਉਠਾ ਕੇ, ਨਹਾ ਕੇ, ਕੱਪੜੇ ਪਾ ਕੇ ਤੇ ਕੁਝ ਖੁਆ ਕੇ ਉਹ ਪਾਠਸ਼ਾਲਾ ਨਾਲ ਲੈ ਜਾਂਦੀ। ਉਹ ਕੁੜੀਆਂ ਦੇ ਬਰਾਬਰ ਇੱਕ ਪਾਸੇ ਮੂਰਤਾਂ ਵਾਲੀ ਕਿਤਾਬ ਲੈ ਕੇ ਬੈਠਾ ਰਹਿੰਦਾ। ਜਮਾਤ ਨੂੰ ਖੇਡਣ ਵਾਸਤੇ ਛੁੱਟੀ ਮਿਲਦੀ ਤਾਂ ਕੁਲਵੰਤ ਦੇ ਚੁੱਕਣ ਦੀ ਕੁੜੀਆਂ ਨੂੰ ਵਾਰੀ ਨਾ ਆਉਂਦੀ। ਉਹ ਉਹਦਾ ਮੱਥਾ ਚੁੰਮ-ਚੁੰਮ ਕੇ ਲਾਲ ਕਰ ਦਿੰਦੀਆਂ। ਹੱਸਦੇ ਫੁੱਲ ਨੂੰ ਬੁੱਲ੍ਹਾਂ ਨਾਲ ਲਾਉਣ 'ਤੇ ਕਿਹਦਾ ਜੀਅ ਨਹੀਂ ਕਰਦਾ। ਕੁਲਵੰਤ ਨੂੰ ਸਾਰੇ ਮਨਜੀਤ ਦਾ ਪੁੱਤਰ ਹੀ ਸਮਝਦੇ। ਉਹ ਉਸ ਨੂੰ ਭਾਬੀ ਕਹਿੰਦਾ ਸੀ। ਭਾਬੀ ਸ਼ਬਦ ਵਿੱਚ ਵੀ ਤਾਂ ਮਾਂ ਦਾ ਭੁਲੇਖਾ ਪੈਂਦਾ ਹੈ। ਕੋਈ ਗੁਆਂਢਣ ਪੁੱਛ ਬਹਿੰਦੀ, ਭੈਣ ਜੀ, ਇਹ ਤੁਹਾਡਾ ਕਾਕਾ ਏ? ਤਾਂ ਅੱਗੋਂ ਮਨਜੀਤ ਇਹ ਕਹਿ ਕੇ, ਮੇਰਾ ਸਭ ਕੁਝ ਏਹਾ ਏ, ਉਸ ਨੂੰ ਕਲੇਜੇ ਨਾਲ ਘੁੱਟ ਲੈਂਦੀ। ਮਨਜੀਤ ਦੇ ਦਿਨ ਬੜੇ ਸਤਿਕਾਰ ਨਾਲ ਬੀਤਣ ਲੱਗ ਪਏ। ਉਹ ਕਈ ਵੇਰ ਆਪਣੇ ਆਪ ਸੋਚਦੀ-ਸੋਚਦੀ ਹੈਰਾਨ ਹੋ ਜਾਂਦੀ, ਕੀ ਬਦਕਿਸਮਤੀ ਏਡੀ ਛੇਤੀ ਮੇਰਾ ਪਿੱਛਾ ਛੱਡ ਗਈ ਏ। ਉਸ ਵੇਲੇ ਪਤੀ ਦੀ ਯਾਦ ਉਹਦੇ ਕਲੇਜੇ ਵਿੱਚ ਜ਼ਹਿਰ ਬੁੱਝੀ ਬਰਛੀ ਖੋਭ ਦਿੰਦੀ। ਉਹ ਉਛਲਦੀਆਂ ਅੱਖਾਂ ਨਾਲ ਹੌਂਕਾ ਲੈ ਕੇ ਕਹਿੰਦੀ, ਉਹ ਤੱਤੀਏ ਮਨਜੀਤ, ਜਿਸ ਇਸਤਰੀ ਦਾ ਹਾਣੀ ਕਿਸਮਤ ਨੇ ਖੋਹ ਲਿਆ, ਉਹਦੇ ਨਾਲ ਕਿਹੜਾ ਅੱਤਿਆਚਾਰ ਕਰਨਾ ਬਾਕੀ ਰਹਿ ਗਿਆ? ਤੇ ਬਾਕੀ ਦੀ ਰਾਤ ਉਹਦੀ ਸੂਰਤ ਨਾਲ ਵਿਰੜੇ ਕਰਦਿਆਂ ਬੀਤ ਜਾਂਦੀ। ਟੈਕਸਲਾ ਵਾਂਗ ਹੜੱਪਾ ਵੀ ਕਦੇ ਘੁੱਗ ਵਸਦੇ ਸ਼ਹਿਰਾਂ ਵਿੱਚੋਂ ਸੀ। ਬਦਕਿਸਮਤੀ ਦੇ ਝੱਖੜ ਨਾਲ ਉਹ ਇੱਕ ਦਿਨ ਢਹਿ ਢੇਰੀ ਹੋਇਆ। ਸਮੇਂ ਨੇ ਸਦੀਆਂ ਦੀਆਂ ਕਈ ਤਹਿਆਂ ਉੱਪਰ ਜਮਾ ਕੇ ਉਹਨੂੰ ਸ਼ਹਿਰ ਤੋਂ ਟਿੱਬਾ ਬਣਾ ਦਿੱਤਾ। ਮੁੱਦਤਾਂ ਪਿੱਛੋਂ ਆਸਾਰ ਕਦੀਮਾ ਦੇ ਮਹਿਕਮੇ ਨੇ ਉਸ ਟਿੱਬੇ ਨੂੰ ਫੋਲ ਕੇ ਮਿੱਟੀ ਥੱਲਿਓਂ ਸ਼ਹਿਰ ਦੇ ਖੋਲਿਆਂ ਦੇ ਨਿਸ਼ਾਨ ਕੱਢ ਲਏ। ਦੋ-ਦੋ ਹੱਥ ਨੀਆਂ ਦੇ ਵਲਗਣਾਂ ਤੋਂ ਅੰਦਾਜ਼ਾ ਲਗਾ ਕੇ ਲੋਕ ਕਹਿੰਦੇ, ਇਹ ਇੱਥੋਂ ਦੇ ਰਾਜੇ ਦਾ ਮਹਿਲ ਸੀ, ਇੱਥੇ ਉਹ ਕਚਹਿਰੀ ਕਰਿਆ ਕਰਦਾ ਸੀ, ਇਹ ਖੁੱਲ੍ਹਾ ਹਾਲ ਨਾਟਕ ਘਰ ਸੀ, ਇੱਥੇ ਲਾਇਬ੍ਰੇਰੀ ਸੀ। ਟੁੱਟੀਆਂ ਹੋਈਆਂ ਬੋਤਲਾਂ ਸ਼ੀਸ਼ਿਆਂ ਵੇਖ ਕੇ ਲੋਕਾਂ ਸਮਝਿਆ ਇਹ ਸਰਕਾਰੀ ਹਸਪਤਾਲ ਸੀ, ਜਿੱਥੇ ਸਭ ਦਾ ਇਲਾਜ ਮੁਫ਼ਤ ਹੁੰਦਾ ਸੀ। ਜਿੱਥੋਂ ਰੰਗਾਂ ਦੀਆਂ ਲਿੱਬੜੀਆਂ ਕੁਝ ਪਿਆਲੀਆਂ ਮਿਲੀਆਂ, ਉਹ ਲੋਕਾਂ ਨੇ ਕਿਸੇ ਪ੍ਰਸਿੱਧ ਆਰਟਿਸਟ ਦੀ ਦੁਕਾਨ ਸਮਝ ਲਈ। ਇੱਕ ਪੱਥਰ ਦੇ ਸਾਫ਼ ਫਰਸ਼ ਤੋਂ ਚਾਂਦੀ ਦੀਆਂ ਪੰਜੇਬਾਂ ਤੇ ਕੁਝ ਖਿੱਲਰੀਆਂ ਪਈਆਂ ਘੁੰਗਰੀਆਂ ਮਿਲੀਆਂ ਤਾਂ ਕਿਸੇ ਰਸੀਏ ਨੇ ਕਿਹਾ, ਇਹ ਜਨਤਾ ਨਾਚ ਘਰ ਸੀ, ਇੱਥੇ ਸਾਰੇ ਸ਼ਹਿਰ ਦੀਆਂ ਮੁਟਿਆਰਾਂ ਰਲ ਕੇ ਨੱਚਿਆ ਕਰਦੀਆਂ ਸਨ। ਭੱਜਿਆਂ ਹੋਇਆਂ ਭਾਂਡਿਆਂ, ਖਿੱਲਰੀਆਂ ਪਈਆਂ ਠੀਕਰੀਆਂ, ਕੱਲਰ ਖਾਧੀਆਂ ਇੱਟਾਂ ਤੇ ਹੱਥ-ਹੱਥ ਗਿੱਠ-ਗਿੱਠ ਨੀਆਂ ਦੇ ਨਕਸ਼ਿਆਂ ਤੋਂ ਲੋਕ ਸਦੀਆਂ ਪੁਰਾਣੀ ਸੱਭਿਅਤਾ ਦਾ ਅੰਦਾਜ਼ਾ ਲਾਉਣ ਦਾ ਯਤਨ ਕਰਦੇ। ਇਸ ਥੇਹ ਦੇ ਨਾਲ ਹੀ ਗੁਰੂ ਨਾਨਕ ਦੇਵ ਜੀ ਦੀ ਯਾਦਗਾਰ ਨਾਨਕਸਰ ਗੁਰਦੁਆਰਾ ਸੀ। ਇੱਥੇ ਹਰ ਸਾਲ ਬੜਾ ਭਾਰਾ ਮੇਲਾ ਲੱਗਿਆ ਕਰਦਾ ਸੀ। ਪ੍ਰਧਾਨ ਸਾਧੂ ਸਿੰਘ ਨੇ ਕੰਨਿਆ ਪਾਠਸ਼ਾਲਾ ਦੇ ਮੈਂਬਰਾਂ ਨਾਲ ਇੱਕ ਦਿਨ ਸਭ ਵਿਦਿਆਰਥਣਾਂ ਨੂੰ ਨਾਨਕਸਰ ਤੇ ਹੜੱਪਾ ਵਿਖਾਉਣ ਦੀ ਵਿਚਾਰ ਕੀਤੀ। ਉਹਨੇ ਆਪਣੀ ਤਜਵੀਜ਼ ਦੀ ਪ੍ਰੋੜ੍ਹਤਾ ਲਈ ਕਿਹਾ, ਨਾਲੇ ਬੱਚੀਆਂ ਗੁਰਦੁਆਰੇ ਦੇ ਦਰਸ਼ਨ ਕਰ ਆਉਣਗੀਆਂ, ਨਾਲੇ ਹੜੱਪਾ ਦੇ ਖੰਡਰ ਵੇਖ ਕੇ ਉਹਨਾਂ ਦੇ ਗਿਆਨ ਵਿੱਚ ਵਾਧਾ ਹੋਵੇਗਾ। ਸਲਾਹ ਮੰਨੀ ਗਈ ਤੇ ਐਤਵਾਰ ਜਾਣ ਦਾ ਫੈਸਲਾ ਹੋਇਆ। ਹੜੱਪਾ ਸਟੇਸ਼ਨ ਤੋਂ ਗੁਰੂ ਨਾਨਕਸਰ ਤੇ ਥੇਹ ਚਾਰ ਮੀਲ ਹੈ। ਚੁੱਕਣ ਖੁਣੋਂ ਕੁਲਵੰਤ ਨੂੰ ਮਨਜੀਤ ਮੈਂਟਗੁਮਰੀ ਮਾਤਾ ਦਇਆ ਕੌਰ ਕੋਲ ਹੀ ਛੱਡ ਗਈ। ਉਹਨੂੰ ਲਾਰਾ ਲਾ ਕੇ, "ਬੱਲੀ, ਤੂੰ ਮਾਂ ਜੀ ਕੋਲ ਖੇਡ, ਮੈਂ ਤੇਰੇ ਵਾਸਤੇ ਬਾਜ਼ਾਰੋਂ ਚੀਜ਼ੀ ਲੈ ਆਵਾਂ।" ਮਨਜੀਤ ਆਪਣੀ ਜਮਾਤ ਨਾਲ ਚਲੀ ਗਈ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।